ਰੋਜ਼ੀ ਰੋਟੀ ਖਾਤਰ ਕਰੀਬ 4 ਮਹੀਨੇ ਪਹਿਲਾਂ ਹੁਸ਼ਿਆਰਪੁਰ ਤੋਂ ਅਰਮੇਨੀਆ ਗਏ ਨੌਜਵਾਨ ਦੀ ਉੱਥੇ ਮੌਤ ਹੋ ਗਈ ਹੈ। ਮ੍ਰਿਤਕ 23 ਸਾਲਾ ਅਜੇ ਕੁਮਾਰ ਦਸੂਹਾ ਅਧੀਨ ਪੈਂਦੇ ਪਿੰਡ ਘੋਗਰਾ ਹਲੇੜ ਦਾ ਰਹਿਣ ਵਾਲਾ ਸੀ। ਦੱਸਿਆ ਜਾ ਰਿਹਾ ਹੈ ਕਿ ਅਰਮੇਨੀਆ ਵਿੱਚ ਉਸ ਦੀ ਸਿਹਤ ਵਿਗੜੀ ਸੀ ਤੇ ਉਹ ਮੁੜ ਤਾਬੇ ਨਾ ਆਇਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਗਰੀਬ ਪਰਿਵਾਰ ਨੇ ਕਰਜ਼ਾ ਚੁੱਕ ਕੇ ਆਪਣੇ ਇਕਲੌਤੇ ਪੁੱਤ ਨੂੰ ਅਰਮੇਨੀਆ ਭੇਜਿਆ ਸੀ ਤੇ ਹੁਣ ਜਵਾਨ ਪੁੱਤ ਦੀ ਮੌਤ ਦੀ ਖਬਰ ਆਉਣ ਤੇ ਪਰਿਵਾਰ ਸਦਮੇ ਵਿੱਚ ਹੈ। ਪਰਿਵਾਰ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਆਪਣੇ ਪੁੱਤ ਦੀਆਂ ਅੰਤਿਮ ਰਸਮਾਂ ਕਰ ਸਕਣ।
ਕਿੰਨੇ ਮਹੀਨੇ ਹੋ ਗਏ ਸੀ ਉੱਥੇ ਬਾਹਰ ਉਹਨੂੰ?
4 ਮਹੀਨੇ ਹੋ ਗਏ।
ਕਿਹੜੇ ਦੇਸ਼ 'ਚ ਭੇਜਿਆ ਸੀ?
ਅਰਮੀਨੀਆ।
ਕੀ ਕਾਰਨ ਹੋਇਆ ਉੱਥੇ ਉਹਦੀ ਮੌਤ ਦਾ?
ਉੱਥੇ ਬਿਮਾਰ ਹੋਇਆ ਜਾ ਕੇ, ਫੇਰ ਖਤਮ ਹੋ ਗਿਆ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਵੀ ਬੱਚਾ ਆ ਜਾਏ ਘਰ, ਅਸੀਂ ਵੀ ਉਹਦਾ ਮੂੰਹ ਦੇਖ ਲਈਏ।
ਤੁਹਾਡਾ?
ਮੇਰਾ ਨਾਮ ਹੈਗਾ ਜੀ ਸੰਦੀਪ ਸਿੰਘ।
ਸੰਦੀਪ ਸਿੰਘ ਜੀ, ਕੀ ਲੱਗਦੇ ਹੋ ਤੁਸੀਂ ਉਹਦੇ?
ਮੇਰਾ ਬ੍ਰਦਰ ਆ ਜੀ ਅਜੇ ਕੁਮਾਰ, ਉਹਨਾਂ ਦੀ ਡੈਥ ਹੋ ਗਈ। ਬਾਹਰ ਗਏ ਸੀ ਅਰਮੀਨੀਆ, ਉਹੀ ਇਕੱਲੇ ਕਮਾਉਣ ਵਾਲੇ ਸੀ ਘਰ ਵਿੱਚੋਂ ਅਤੇ ਉਹਨਾਂ ਦੀ ਉੱਥੇ ਬਿਮਾਰ ਹੋਏ, ਉਹਨਾਂ ਦੀ ਡੈਥ ਹੋ ਗਈ। ਅਸੀਂ ਹੁਣ ਸਰਕਾਰ ਕੋਲੋਂ ਇਹ ਅਪੀਲ ਕਰਦੇ ਹਾਂ ਕਿ ਉਹਨਾਂ ਦੀ ਜਲਦੀ ਜਲਦੀ ਜਿਹੜੀ ਡੈੱਡ ਬੋਡੀ ਆ ਉਹ ਸਾਡੇ ਇੰਡੀਆ ਕੋਲ, ਸਾਡੇ ਕੋਲ ਪਹੁੰਚਾਈ ਜਾਵੇ। ਸਾਡੇ 'ਚ ਇੰਨੀ ਗੁੰਜਾਇਸ਼ ਨਹੀਂ, ਅਸੀਂ ਗਰੀਬ ਮਾਤੜ ਬੰਦੇ ਹਾਂ ਕਿ ਜਿਹੜਾ ਅਸੀਂ ਉਹਨੂੰ ਪੈਸਾ ਲਾ ਕੇ ਮੰਗਾਈਏ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹਦੀ ਜਿਹੜੀ ਡੈੱਡ ਬੋਡੀ ਆ ਜਲਦੀ ਜਲਦੀ ਇੰਡੀਆ ਆਏ।
ਤੇ ਉਹਦੀ ਮਦਰ ਨੂੰ ਅਜੇ ਤੱਕ ਦੱਸਿਆ ਤੁਸੀਂ?
ਉਹਨਾਂ ਦੀ ਮਦਰ ਨੂੰ ਨਹੀਂ ਜੀ ਪਤਾ, ਉਹਨਾਂ ਦੇ ਫਾਦਰ ਸਾਹਿਬ ਨੂੰ ਮਾੜਾ ਜਿਹਾ ਪਤਾ ਸੀ, ਘਰ ਨਹੀਂ ਅਜੇ ਕੋਈ ਇਹਦੀ ਗੱਲ ਕੀਤੀ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੁਣ?
ਘਰ ਦੇ ਹਾਲਾਤ ਜਿਹੜੇ ਆ ਬਹੁਤ ਮਾੜੇ ਆ ਜੀ, ਬਹੁਤ ਗਰੀਬੀ ਆ। ਆਪਣੇ ਜਿਹੜਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਉਹ ਚਲਾਉਂਦੇ ਆ। ਪੈਸੇ ਚੱਕ ਕੇ ਉਹਨਾਂ ਨੇ ਮੁੰਡਾ ਭੇਜਿਆ ਸੀਗਾ, ਅਸੀਂ ਸੋਚਿਆ ਸੀ ਚਲੋ ਜਾਊਗਾ ਕਮਾਊਗਾ, ਉਹ ਜਾਂ ਕੁਦਰਤੀ।
ਕਿੰਨੇ ਕਿੰਨੇ ਮਹੀਨੇ ਹੋ ਗਏ ਸੀ?
ਉਹਨੂੰ ਗਏ ਨੂੰ 4 ਮਹੀਨੇ ਹੋ ਗਏ ਜੀ।
ਦਿਹਾੜੀਦਾਰ ਬੰਦਾ ਸਰਜੀਤ ਕੁਮਾਰ ਉਹਦਾ ਡੈਡੀ ਦਾ ਨਾਂ ਜੀ, ਉਹ ਮੁੰਡੇ ਦਾ ਨਾਂ ਅਜੇ ਕੁਮਾਰ ਹੈ ਜੀ। ਪਹਿਲਾਂ ਲੜਕਾ ਇੱਕ ਸੀਗਾ, ਉਹ ਭਰਤੀ ਹੋ ਗਿਆ ਸੀ, ਕਰੋਨਾ ਕਾਰਨ ਉਹ ਵੀ ਭਰਤੀ ਨਹੀਂ ਹੋ ਸਕਿਆ ਸਰਕਾਰਾਂ ਦੀ ਵਜ੍ਹਾ ਨਾਲ। ਤੇ ਇਹ ਬੇਟਾ ਆਪਣਾ ਕਰਜ਼ਾ ਚੱਕ ਕੇ ਵਿਚਾਰੇ ਨੇ ਆਪਣੇ ਭੇਜਿਆ ਅਰਮੇਨੀਆ, ਉੱਥੇ ਜਾ ਕੇ 15-20 ਦਿਨ ਕੰਮ ਕੀਤਾ, ਉਹਦੇ ਬਾਅਦ ਉਹ ਬਿਮਾਰ ਹੋ ਗਿਆ, ਐਡਮਿਟ ਰਿਹਾ, ਗੱਲਬਾਤ ਕਰਦੇ ਰਹੇ। ਕੱਲ੍ਹ 2 ਦਿਨ ਪਹਿਲੇ ਉਹਨਾਂ ਦੀ ਡੈਥ ਹੋ ਗਈ ਬੱਚੇ ਦੀ। ਆਪਾਂ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਤੋਂ ਮਦਦ ਵਕੀਲ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਇੱਥੇ ਲਿਆਂਦੀ ਜਾਵੇ ਤਾਂ ਕਿ ਉਹਨਾਂ ਦਾ ਪਰਿਵਾਰ ਉਸ ਦਾ ਮੂੰਹ ਦੇਖ ਸਕੇ। ਕੋਈ ਇੰਨੇ ਕਰਜ਼ਾ ਚੱਕ ਕੇ ਦਿਹਾੜੀਦਾਰ ਬੰਦੇ ਆ, ਬਹੁਤ ਮੁਸ਼ਕਲ ਆ। ਤੇ ਇਸ ਕਰਕੇ ਆਪਾਂ ਇਹੀ ਅਪੀਲ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਿੰਨੀ ਵੀ ਸਾਡੀ ਮਦਦ ਕਰੇ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ ਕਿ ਸਾਡੇ ਬੱਚੇ ਦੀ ਜੋ ਡੈੱਡ ਬੋਡੀ ਆ ਪਿੰਡ ਪਹੁੰਚਾਈ ਜਾਵੇ, ਉਹਨਾਂ ਦਾ ਪਰਿਵਾਰ ਜੋ ਬੱਚੇ ਦਾ ਆਖਰੀ ਮੂੰਹ ਦੇਖ ਸਕੇ ਜੀ।